ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਆਪਣੇ ਚੈਨਲ ਤੇ ਵੀਡੀਓ ਦੇਖਣ ਪਹਿਲੀ ਵਾਰ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਜਿਸ ਤਰ੍ਹਾਂ ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਗਰਮੀਆਂ ਦਾ ਸਮਾਂ ਆ ਚੁੱਕਿਆ। ਗਰਮੀਆਂ 'ਚ ਇਹਨਾਂ ਨੂੰ ਆਪਾਂ ਕੀ ਪਾ ਸਕਦੇ ਹਾਂ, ਕਿਹੜੀ ਫੀਡ ਦੇਣੀ ਆ, ਕਿਵੇਂ ਗਰਮੀਆਂ 'ਚ ਜਿਹੜਾ ਇਹਨਾਂ ਦਾ ਰੱਖ ਰਖਾਵ ਕਰਨਾ ਆਪਾਂ ਨੇ, ਇਹ ਸਾਰੀ ਜਿਹੜੀ ਗੱਲਬਾਤ ਆਪਾਂ ਇਸ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ, ਸਕਿੱਪ ਕਰਕੇ ਨਾ ਦੇਖੋ ਦੋਸਤੋ। ਜੇਕਰ ਆਪਾਂ ਸਕਿੱਪ ਕਰਕੇ ਦੇਖਦੇ ਹਾਂ ਤਾਂ ਜਿਹੜੀ ਜਾਣਕਾਰੀ ਅਧੂਰੀ ਮਿਲਦੀ ਹੈ ਆਪਾਂ ਨੂੰ, ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਦੋਸਤੋ, ਇਹਨਾਂ ਦਾ ਗਰਮੀਆਂ 'ਚ ਜਿਹੜਾ ਰੱਖ ਰਖਾਵ ਆ ਉਹ ਖਾਸ ਤਰੀਕੇ ਦਾ ਹੋ ਜਾਂਦਾ। ਜਿਸ ਤਰ੍ਹਾਂ ਸਰਦੀਆਂ 'ਚ ਇਹਨਾਂ ਦਾ ਰੱਖ ਰਖਾਵ ਥੋੜ੍ਹਾ ਜਿਹਾ ਆਪਾਂ ਨੂੰ ਜ਼ਿਆਦਾ ਧਿਆਨ ਦੇਣਾ ਪੈਂਦਾ ਗਾ, ਇਸ ਤਰ੍ਹਾਂ ਗਰਮੀਆਂ 'ਚ ਵੀ ਜਿਹੜਾ ਇਹਨਾਂ ਦਾ ਆਪਾਂ ਰੱਖ ਰਖਾਵ ਕਰਦੇ ਹਾਂ ਉਹਦੇ ਲਈ ਆਪਾਂ ਨੂੰ ਖਾਸ ਧਿਆਨ ਰੱਖਣਾ ਪੈਂਦਾ ਗਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਾਂ ਛੱਤ ਤੇ ਸੈਟਅਪ ਬਣਾਇਆ ਹੋਇਆ ਛੋਟਾ ਜਿਹਾ। ਇਹ ਪੱਚੀ ਤੀਹ ਮੁਰਗੀਆਂ ਦਾ ਸੈਟਅਪ ਹੈਗਾ, ਇਹ 'ਚ ਪੱਚੀ ਤੀਹ ਮੁਰਗੀਆਂ ਬਹੁਤ ਆਸਾਨੀ ਨਾਲ ਰਹਿ ਸਕਦੀਆਂ ਨੇ। ਸੋ ਆਪਾਂ ਹੁਣ ਅੱਗੇ ਗਰਮੀ ਜ਼ਿਆਦਾ ਹੋਊਗੀ, ਆਪਾਂ ਨੂੰ ਵੀ ਬਹੁਤ ਧਿਆਨ ਰੱਖਣਾ ਪਊਗਾ। ਸੋ ਆਪਾਂ ਇਸੇ ਸੰਬੰਧ 'ਚ ਗੱਲ ਕਰਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਦੋਸਤੋ, ਮੁਰਗੀਆਂ ਜਿਹੜੀਆਂ ਖੰਭ ਖਿਲਾਰ ਕੇ ਖੜਨ ਲੱਗ ਗਈਆਂ, ਹੁਣ ਇਹ ਗਰਮੀ ਮੰਨਣ ਲੱਗ ਗਈਆਂ। ਬਾਹਰਲੀ ਬਰੀਡ ਹੋਣ ਦੇ ਕਾਰਨ ਇਹਨਾਂ ਨੂੰ ਗਰਮੀ ਵੀ ਜ਼ਿਆਦਾ ਲੱਗਦੀ ਹੈ ਅਤੇ ਸਰਦੀ ਵੀ ਜ਼ਿਆਦਾ ਲੱਗਦੀ ਹੈ। ਜਿਹੜੀ ਸਭ ਤੋਂ ਪਹਿਲੀ ਗੱਲ ਆ ਉਹ ਇਹਨਾਂ ਦੇ ਜਿਹੜੇ ਖੁੱਡੇ ਨੇ ਜਾਂ ਫਾਰਮ ਨੇ ਉਹ ਖੁੱਲ੍ਹੇ ਅਤੇ ਹਵਾਦਾਰ ਹੋਣੇ ਚਾਹੀਦੇ ਨੇ। ਜੇਕਰ ਤੁਸੀਂ ਇਹਨਾਂ ਦੇ ਖੁੱਡਿਆਂ 'ਤੇ ਜਿੱਥੇ ਜਾਲੀ ਲੱਗੀ ਆ ਉੱਥੇ ਤੁਸੀਂ ਪੱਲੀਆਂ ਵਗੈਰਾ ਪਾਉਂਦੇ ਹੋ ਤਾਂ ਤੁਸੀਂ ਉਹ ਹੁਣ ਪਾਉਣੀਆਂ ਬੰਦ ਕਰ ਸਕਦੇ ਹੋਗੇ, ਤਾਂ ਕਿ ਇਹਨਾਂ ਦੀ ਜਿਹੜੀ ਪ੍ਰੋਪਰ ਹਵਾ ਉਹ ਕ੍ਰੋਸ ਹੋ ਸਕੇ। ਜਿਹੜਾ ਗਰਮੀਆਂ ਦੇ ਵਿੱਚ ਜਦੋਂ ਹਵਾ ਇਹਨਾਂ ਦੀ ਖੁੱਡੇ ਦੀ ਜਾਂ ਫਾਰਮ ਦੀ ਕ੍ਰੋਸ ਨਹੀਂ ਹੋਊਗੀ ਤਾਂ ਉਹ 'ਚ ਦੋਸਤੋ ਅਮੋਨੀਆ ਗੈਸ ਬਣ ਜਾਂਦੀ ਆ। ਅਮੋਨੀਆ ਗੈਸ ਬਣਨ ਦੇ ਨਾਲ ਇਹਨਾਂ ਨੂੰ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ। ਸੋ ਹਵਾ ਦੀ ਨਿਕਾਸੀ ਹੋਣੀ ਬਹੁਤ ਜ਼ਰੂਰੀ ਆ। ਅਗਲਾ ਦੋਸਤੋ, ਆਪਾਂ ਨੇ ਇਹਨਾਂ ਦੇ ਖੁੱਡੇ ਜਾਂ ਫਾਰਮਾਂ 'ਚ ਪਾਣੀ ਦਾ ਛਿੜਕਾਅ ਜ਼ਰੂਰ ਰੱਖਣਾ।
ਡੇਲੀ ਪਾਣੀ ਦਾ ਛਿੜਕਾਅ ਕਰਨਾ ਤਾਂ ਜੋ ਖੁੱਡੇ ਠੰਡੇ ਰਹਿਣ ਅਤੇ ਇਹਨਾਂ ਨੂੰ ਥੱਲੋਂ ਠੰਡਕ ਮਿਲਦੀ ਰਹੇ। ਜਿਹੜੀ ਆਪਾਂ ਪਹਿਲਾਂ ਤੂੜੀ ਵਗੈਰਾ ਪਾਉਂਦੇ ਸੀ, ਉਹ ਹੁਣ ਆਪਾਂ ਨੇ ਪਾਉਣੀ ਬੰਦ ਕਰ ਦੇਣੀ ਆ। ਕਈ ਵੀਰ ਕੀ ਕਰਦੇ ਨੇ, ਗਰਮੀਆਂ 'ਚ ਵੀ ਤੂੜੀ ਸਿੱਟੀ ਜਾਂਦੇ ਨੇ ਥੱਲੇ ਖੁੱਡਿਆਂ ਦੇ। ਸੋ ਉਹ ਜਿਹੜੀ ਥੱਲੋਂ ਗਰਮੀ ਪੈਦਾ ਹੁੰਦੀ ਹੈ ਉਹਦੇ ਨਾਲ, ਸੋ ਤੂੜੀ ਸਿੱਟਣੀ ਕਰ ਦਿਓ ਬੰਦ ਹੁਣ। ਅਤੇ ਹੁਣ ਜਿਹੜੀ ਮਿੱਟੀ ਤੁਸੀਂ ਹਫ਼ਤੇ ਬਾਅਦ, ਦਸ ਦਿਨਾਂ ਬਾਅਦ ਵੀ ਚੇਂਜ ਕਰ ਸਕਦੇ ਹੋ। ਸੋ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਖੁਰਾਕ ਦੀ, ਕਿ ਤੁਸੀਂ ਗਰਮੀਆਂ 'ਚ ਇਹਨਾਂ ਨੂੰ ਕੀ ਦੇਣਾ ਗਾ। ਗਰਮੀਆਂ 'ਚ ਦੋਸਤੋ ਇਹਨਾਂ ਨੂੰ ਜ਼ਿਆਦਾਤਰ ਆਪਾਂ ਹਰੀਆਂ ਸਬਜ਼ੀਆਂ ਵਗੈਰਾ, ਸਬਜ਼ੀਆਂ ਦਾ ਰਹਿੰਦ ਖੂੰਹਦ, ਸਬਜ਼ੀਆਂ ਦੀ ਜਿਹਨੂੰ ਆਪਾਂ ਵੇਸਟੇਜ ਕਹਿ ਦਿੰਦੇ ਹਾਂ, ਉਹ ਪਾ ਸਕਦੇ ਹਾਂ ਅਤੇ ਹਰਾ ਚਾਰਾ ਪਾ ਸਕਦੇ ਹਾਂ, ਬਰਸੀਨ ਵਗੈਰਾ ਕੁਤਰ ਕੇ ਇਹਨਾਂ ਨੂੰ ਪਾ ਸਕਦੇ ਹਾਂ, ਉਹ ਬਹੁਤ ਸ਼ੌਂਕ ਨਾਲ ਹੀ ਖਾਂਦੀਆਂ ਨੇ। ਇਹ ਚੀਜ਼ਾਂ ਆਪਾਂ ਪਾ ਕੇ ਇਹਨਾਂ ਨੂੰ ਵਧੀਆ ਤਰੀਕੇ ਨਾਲ ਪਾਲ ਸਕਦੇ ਹਾਂ। ਅਗਲੀ ਗੱਲ ਆ, ਜਿਹੜੀ ਆਪਾਂ ਰੋਟੀਆਂ ਹੁੰਦੀਆਂ ਨੇ ਆਪਣੇ ਘਰੇ ਬਚੀਆਂ ਖੁਚੀਆਂ, ਉਹ ਇਹ ਬਹੁਤ ਸ਼ੌਕ ਨਾਲ ਖਾਂਦੇ ਨੇ ਅਤੇ ਉਹਦੇ ਨਾਲ ਇਹ ਮੁਰਗੀਆਂ ਜਿਹੜੀ ਆਂਡੇ ਵੀ ਭਰਪੂਰ ਮਾਤਰਾ 'ਚ ਦਿੰਦੀਆਂ ਨੇ। ਸੋ ਆਪਾਂ ਰੋਟੀਆਂ ਵੀ ਪਾ ਸਕਦੇ ਹਾਂ, ਜਿਹੜੀਆਂ ਆਪਣੀਆਂ ਰਾਤ ਦੀਆਂ ਬਚੀਆਂ ਹੁੰਦੀਆਂ ਨੇ ਜਾਂ ਆਟਾ ਬਚ ਜਾਂਦਾ ਜਾਂ ਕੁਛ ਵੀ ਇੱਦਾਂ ਦਾ, ਉਹ ਆਪਾਂ ਇਹਨਾਂ ਨੂੰ ਚਾਹੇ ਸਵੇਰੇ ਪਾ ਦਿਓ, ਚਾਹੇ ਸ਼ਾਮ ਨੂੰ ਪਾ ਦਿਓ, ਕਿਸੇ ਵੀ ਟਾਈਮ ਆਪਾਂ ਇਹਨਾਂ ਨੂੰ ਦੇ ਸਕਦੇ ਹਾਂ, ਉਹ ਬਹੁਤ ਸ਼ੌਂਕ ਨਾਲ ਖਾਂਦੀਆਂ ਨੇ। ਜਿਹੜੇ ਵੀਰ ਫਰੀ ਰੇਂਜ 'ਚ ਰੱਖਣਾ ਚਾਹੁੰਦੇ ਨੇ ਮੁਰਗੀਆਂ ਨੂੰ, ਉਹ ਜਿਹੜਾ ਗਰਮੀ 'ਚ ਫਰੀ ਰੇਂਜ ਆਪਾਂ ਰੱਖ ਸਕਦੇ ਹਾਂ, ਪਰ ਜਦੋਂ ਆਪਾਂ ਨੇ ਫਰੀ ਰੇਂਜ 'ਚ ਮੁਰਗੀਆਂ ਰੱਖਣੀਆਂ ਨੇ, ਤੁਹਾਨੂੰ ਪਤਾ ਦੋਸਤੋ ਦਿਨ 'ਚ ਕਾਫੀ ਗਰਮੀ ਹੁੰਦੀ ਹੈ ਸਿਆ ਗਰਮੀ ਦੇ ਦਿਨਾਂ 'ਚ। ਸੋ ਜਿੱਥੇ ਆਪਣੀਆਂ ਮੁਰਗੀਆਂ ਨੇ ਤੁਰਨਾ ਫਿਰਨਾ, ਉੱਥੇ ਦਰੱਖਤ ਹੋਣੇ ਬਹੁਤ ਜ਼ਰੂਰੀ ਨੇ। ਨਹੀਂ ਜ਼ਿਆਦਾ ਧੁੱਪ ਹੋਣ ਕਾਰਨ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈਗੀ। ਉੱਥੇ ਪਾਣੀ ਦਾ ਬੰਦੋਬਸਤ ਵੀ ਹੋਣਾ ਚਾਹੀਦਾ ਫਰੀ ਰੇਂਜ 'ਚ, ਜਾਂ ਕਿਤੇ ਪਾਣੀ ਆਪਾਂ ਛੱਡ ਸਕਦੇ ਹਾਂਗੇ ਇਹਨਾਂ ਦੇ ਪੀਣ ਵਾਸਤੇ, ਜਾਂ ਦੋ ਚਾਰ ਬਰਤਨ ਭਰ ਕੇ ਵੀ ਧਰ ਸਕਦੇ ਹਾਂ ਤਾਂ ਜੋ ਇਹ ਬਾਹਰ ਫਿਰਦੀਆਂ ਪਾਣੀ ਪੀ ਸਕਣ ਅਤੇ ਛਾਂ ਹੋਵੇ ਉੱਥੇ। ਕਹਿਣ ਤੋਂ ਭਾਵ ਕੋਈ ਦਰੱਖਤ ਲੱਗੇ ਹੋਣ ਅਤੇ ਥੱਲੇ ਘਾਹ ਬੂਟ ਉੱਗਿਆ ਹੋਵੇ ਤਾਂ ਜੋ ਇਹ ਆਸਾਨੀ ਨਾਲ ਉਹ 'ਚੋਂ ਖਾ ਸਕਣ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਫਰੀ ਰੇਂਜ 'ਚ ਵੀ ਪਾਲ ਸਕਦੇ ਹਾਂ। ਜੇਕਰ ਆਪਾਂ ਫਰੀ ਰੇਂਜ 'ਚ ਪਾਲ ਦਿਆਂਗੇ ਤਾਂ ਖਰਚਾ ਇਹਨਾਂ ਦਾ ਬਹੁਤ ਜ਼ਿਆਦਾ ਘੱਟ ਜਾਂਦਾ ਗਾ, ਜਿਹੜਾ ਫੀਡ ਦਾ ਖਰਚਾ ਅੱਧੇ ਤੋਂ ਵੀ ਅੱਧਾ ਰਹਿ ਜਾਂਦਾ। ਸੋ ਆਪਾਂ ਫਰੀ ਰੇਂਜ 'ਚ ਵੀ ਇਹਨੂੰ ਵਧੀਆ ਤਰੀਕੇ ਨਾਲ ਪਾਲ ਸਕਦੇ ਹਾਂਗੇ। ਜਿਹੜਾ ਦੋਸਤੋ ਗਰਮੀਆਂ 'ਚ ਪਾਣੀ ਦੇ ਜਿਹੜਾ ਬੰਦੋਬਸਤ ਦੀ ਗੱਲ ਕਰੀਏ, ਜੇਕਰ ਆਪਾਂ ਪਾਣੀ ਇਹਨਾਂ ਨੂੰ ਸ਼ੁੱਧ ਪੀਣ ਨੂੰ ਆਪਾਂ ਨੇ ਦੇਣਾ ਗਾ, ਪਾਣੀ ਟਾਈਮ ਟੂ ਟਾਈਮ ਇਹਨਾਂ ਨੂੰ ਪਾਣੀ। ਗਰਮੀ 'ਚ ਦੋਸਤੋ ਇਹ ਫੀਡ ਬਿਨਾਂ ਸਾਰ ਲੈਣੀ ਹੈ, ਪਰ ਜਿਹੜਾ ਪਾਣੀ ਬਿਨਾਂ ਨਹੀਂ ਇਹ ਸਾਰਦੀਆਂ। ਪਾਣੀ ਇਹਨਾਂ ਨੂੰ ਹਰ ਇੱਕ ਮਿੰਟ 'ਤੇ ਪਾਣੀ ਚਾਹੀਦਾ ਗਾ। ਤੁਸੀਂ ਵੈਸੇ ਵੀ ਦੇਖੋਗੇ, ਜੇਕਰ ਫਾਰਮ 'ਚ ਤੁਸੀਂ ਅੱਧਾ ਘੰਟਾ ਘੰਟਾ ਤੁਸੀਂ ਬੈਠੋ ਅੰਦਰ, ਤਾਂ ਤੁਹਾਨੂੰ ਦੇਖਣ ਨੂੰ ਮਿਲੂ ਜਿਹੜੀਆਂ ਮੁਰਗੀਆਂ ਜਾਂ ਮੁਰਗੇ ਨੇ ਉਹ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਪਾਣੀ ਪੀਂਦੇ ਨੇ।
ਪਾਣੀ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ, ਜਿਸ ਜਿਸ ਤਰ੍ਹਾਂ ਤੁਸੀਂ ਹੁਣ ਦੇਖ ਰਹੇ ਹੋ, ਆਪਣੇ ਜਿਹੜਾ ਕੁੰਡਾ ਧਰਿਆ ਹੋਇਆ ਪਾਣੀ ਦਾ, ਉਹ 'ਚ ਦੋ ਚੁੰਝਾਂ ਲਾ ਕੇ ਆ ਜਾਂਦੀਆਂ ਨੇ, ਫੇਰ ਲਾ ਲੈਂਦੀਆਂ ਨੇ। ਸੋ ਇਹਨਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈਗੀ। ਜੇਕਰ ਆਪਾਂ ਪਾਣੀ ਸ਼ੁੱਧ ਤੇ ਹਰ ਟਾਈਮ ਇਹਨਾਂ ਦੇ ਖੁੱਡੇ 'ਚ ਰੱਖਾਂਗੇ ਤਾਂ ਇਹਨਾਂ ਨੂੰ ਕਦੇ ਕੋਈ ਬਿਮਾਰੀ ਨਹੀਂ ਲੱਗੂ। ਜੇਕਰ ਆਪਾਂ ਪਾਣੀ ਖਰਾਬ ਰੱਖਦੇ ਹਾਂ, ਸੋ ਪਾਣੀ ਦੇ ਵਿੱਚ ਜਿਲਬ ਜੰਮਦੀ ਹੈ ਜਾਂ ਕੁਛ ਹੋਰ, ਪਾਣੀ ਖਰ ਮਿੱਟੀ ਪੈ ਜਾਂਦੀ ਹੈ, ਸੋ ਤਾਂ ਵੀ ਇਹਨਾਂ ਨੂੰ ਬਿਮਾਰੀਆਂ ਗਰਮੀ 'ਚ ਲੱਗ ਸਕਦੀਆਂ ਨੇ। ਸਭ ਤੋਂ ਜਿਹੜੀ ਮੇਨ ਗੱਲ ਆ, ਉਹ ਪਾਣੀ ਦੀ ਆਪਾਂ ਨੂੰ ਬੰਦੋਬਸਤ ਪ੍ਰੋਪਰ ਪੂਰਾ ਵਧੀਆ ਰੱਖਣਾ ਪਊਗਾ। ਜੇਕਰ ਦੋਸਤੋ ਇਹ ਸਾਰੀਆਂ ਗੱਲਾਂ ਦਾ ਆਪਾਂ ਧਿਆਨ ਰੱਖਾਂਗੇ ਤਾਂ ਆਪਾਂ ਗਰਮੀਆਂ 'ਚ ਬੜਾ ਵਧੀਆ ਇਹਨਾਂ ਦਾ ਜਿਹੜਾ ਰੱਖ ਰਖਾਵ ਕਰ ਸਕਦੇ ਆਂਗੇ, ਕੋਈ ਬਿਮਾਰੀ ਵੀ ਨਹੀਂ ਲੱਗੂ ਇਹਨਾਂ ਨੂੰ, ਸੋ ਤੰਦਰੁਸਤ ਪਲਣਗੀਆਂ। ਗਰਮੀਆਂ 'ਚ ਇਹਨਾਂ ਦਾ ਫੀਡ ਦਾ ਖਰਚਾ ਵੀ ਦੋਸਤੋ ਘੱਟ ਜਾਂਦਾ ਹੈਗਾ। ਫੀਡ ਇਹ ਗਰਮੀਆਂ 'ਚ ਬਹੁਤ ਘੱਟ ਖਾਂਦੇ ਨੇ, ਸਿਆਲਾਂ 'ਚ ਥੋੜ੍ਹੀ ਜ਼ਿਆਦਾ ਖਾਣ ਖਾਣ ਲੱਗ ਜਾਂਦੇ ਨੇ। ਸੋ ਸਿਆਲਾਂ 'ਚ ਜਿਹੜਾ ਇਹਨਾਂ ਨੂੰ ਜ਼ਿਆਦਾ ਗਰਮੈਸ਼ ਦੀ ਲੋੜ ਹੁੰਦੀ ਹੈ, ਸੋ ਉਹ ਫੀਡ ਤੋਂ ਪ੍ਰਾਪਤ ਕਰਦੇ ਨੇ। ਸੋ ਅੱਗੇ ਤੋਂ ਦੋਸਤੋ ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਹੈ, ਤੁਸੀਂ ਕਮੈਂਟ ਕਰਕੇ ਉਸ ਵਿਸ਼ੇ ਤੇ ਵੀਡੀਓ ਵੀ ਬਣਵਾ ਸਕਦੇ ਹੋ, ਕਮੈਂਟ ਬਾਕਸ 'ਚ ਵੀ ਕਮੈਂਟ ਕਰ ਸਕਦੇ ਹੋ, ਤੇ ਆਪਾਂ ਜਿਹੜਾ ਡਿਸਕ੍ਰਿਪਸ਼ਨ 'ਚ ਆਪਣਾ ਨੰਬਰ ਵੀ ਦਿੱਤਾ ਹੋਇਆ ਹੈਗਾ। ਸੋ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਵਧੀਆ ਵਧੀਆ ਜਿਹੜੀ ਜਾਣਕਾਰੀ ਵਾਲੀਆਂ ਵੀਡੀਓ ਉਹ ਬਣਵਾਉਂਦੇ ਰਹਿਣੇ ਆਂਗੇ। ਅੱਗੇ ਤੋਂ ਵੀ ਜਿਹੜੀ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੇ ਰਹਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।